ਸੁਨਾਮ ਦੇ ਕਣਕਵਾਲ ਭੰਗੂਆਂ 'ਚ ਸ਼ੈਲਰ ਦੀ ਕੰਧ ਡਿੱਗਣ ਕਾਰਨ 3 ਮਜ਼ਦੂਰਾਂ ਦੀ ਮੌਤ ਹੋ ਗਈ ਅਤੇ 2 ਦੀ ਹਾਲਤ ਗੰਭੀਰ ਬਣੀ ਹੋਈ ਹੈ। ਕਣਕਵਾਲ ਭੰਗੂਆਂ ਦੀ ਲਹਿਰਾਗਾਗਾ ਸੜਕ ਤੇ ਨਵੇਂ ਸ਼ੈਲਰ ਦੀ ਉਸਾਰੀ ਹੋ ਰਹੀ ਹੈ, ਜਿਸ ਦੀ ਕੰਧ ਦਾ ਪਲੱਸਤਰ ਕਰਦਿਆਂ ਕੰਧ ਡਿੱਗ ਪਈ, ਇਸ ਕਾਰਨ ਮਜ਼ਦੂਰ ਹੇਠਾਂ ਦਬ ਗਏ।
ਟੀਪ ਕਰ ਰਹੇ ਸੀ ਜੀ, ਪੈੜ ਤੇ ਚੜ੍ਹ ਰਹੇ ਸੀ ਜੀ ਉੱਤੇ, ਬਸ ਗੇੜਾ ਖਾ ਗਈ ਕਿਤੇ ਕੰਧ। ਬਸ ਆਈ ਇੱਕੋ ਰਾਤ ਫਿਰ ਕੁਛ ਨਹੀਂ ਪਤਾ ਲੱਗਿਆ ਸਾਨੂੰ। ਪੰਜ ਤੀ ਮੈਨੂੰ ਲੱਗਦਾ ਜੀ ਅਸੀਂ, ਬਾਕੀ ਕੋਈ ਫਿਰ ਉਦੋਂ ਸੁੱਝਿਆ ਨਹੀਂ ਜੀ। ਇੱਕ ਅੱਧਾ ਬੰਦਾ ਪਾਣੀ ਪੂਣੀ ਪੀਣ ਵਗ ਗਿਆ ਬਸ, ਜਿਹੜਾ ਥੱਲੇ ਸਮਾਨ ਫੜਾਉਂਦਾ ਸੀ ਸਾਨੂੰ ਤਾਂ। ਬਸ ਆਹ ਗੱਲ ਹੈ ਜੀ ਬਸ।
ਆਪਣੇ ਕਣਕਵਾਲ ਚਹਿਲਾਂ ਤੇ ਸੈਲਰ ਬਣਦੇ ਸੀ, ਉਹ 25-30 ਫੁੱਟ ਕੰਧ ਸੀ ਉੱਚੀ। ਇਹ ਮਜ਼ਦੂਰ ਉੱਥੇ ਕੰਮ ਕਰਦੇ ਸੀ, ਉਹ ਅਚਾਨਕ ਕੰਧ ਇਹਨਾਂ ਦੇ ਉੱਪਰ ਆ ਡਿੱਗੀ। ਪੰਜ ਬੰਦੇ ਸੀ ਇਹ, ਪੰਜ ਬੰਦੇ ਵਿੱਚੋਂ ਤਿੰਨ ਐਕਸਪਾਇਰ ਹੋ ਗਏ ਤੇ ਦੋ ਮਤਲਬ ਪੂਰੀ ਤਰ੍ਹਾਂ ਜ਼ਖਮੀ ਨੇ। ਬਹੁਤ ਹੀ ਗਰੀਬ ਪਰਿਵਾਰ ਨੇ, ਮਿਹਨਤ ਮਜ਼ਦੂਰੀ ਕਰਕੇ ਖਾਂਦੇ ਨੇ ਵਿਚਾਰੇ, ਬਹੁਤ ਹੀ ਗਰੀਬ ਪਰਿਵਾਰ ਹੈ ਜੀ।
ਇੱਥੇ ਸ਼ੈਲਰ ਬਣ ਰਿਹਾ ਸੀਗਾ ਤੇ 25-26 ਫੁੱਟ ਉੱਚੀ ਕੰਧ ਸੀ ਜੀ। ਮਜ਼ਦੂਰ ਨੀਚੇ ਕੰਮ ਕਰ ਰਹੇ ਸੀ, ਹੁਣ ਕੰਧ ਉਹਨਾਂ ਦੇ ਆ ਕੇ ਉੱਪਰ ਡਿੱਗ ਪਈ।
ਕਿੰਨੇ ਲੋਕਾਂ ਦੀ ਡੈਥ ਹੋ ਗਈ?
ਇਹ ਦੋ ਹੀਰੋ ਖੁਰਦ ਦੀ ਤੇ ਇੱਕ ਮੁੰਡਾ ਧਰਮਗੜ੍ਹ ਤੋਂ ਸੀਗਾ ਤੇ ਇੱਕ ਮੁੰਡਾ ਜ਼ਖਮੀ ਆ, ਉਹ ਪਾਟਿਆਲੇ ਤੋਂ ਹੈ।
ਕੀ ਚਾਹੁੰਦੇ ਹੋ ਤੁਸੀਂ ਹੁਣ, ਮਤਲਬ ਹੁਣ?
ਅਸੀਂ ਸਰਕਾਰ ਤੋਂ ਇਹੀ ਮੰਗ ਚਾਹੁੰਦੇ ਜੀ, ਇਹ ਬਹੁਤ ਗਰੀਬ ਪਰਿਵਾਰ ਹੈ ਜੀ ਤੇ ਇਹਨਾਂ ਦੇ ਅੱਗੇ ਪਿੱਛੇ ਇੱਕ ਦੇ ਜਿਹੜੀ ਡੈਥ ਹੋਈ ਹੈ ਜੀ, ਦੋ ਦੋ ਗੁੜੀਆਂ ਨੇ ਜੀ, ਉਹਦੇ ਤਿੰਨ ਬੇਟੇ ਨੇਗੇ ਤੇ ਜਿਹੜਾ ਦੂਸਰਾ ਉਹਦੇ ਵੀ ਦੋ ਗੁੜੀਆਂ ਨੇ ਜੀ। ਤੇ ਸਰਕਾਰ ਤੋਂ ਬਸ ਇਹੀ ਮੰਗ ਚਾਹੁੰਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ।
ਆਪਣੇ ਕਣਕਵਾਲ ਭੰਗੂਆਂ ਉੱਥੇ ਨਵੇਂ ਸ਼ੈਲਰ ਦੀ ਉਸਾਰੀ ਕਰ ਰਹੇ ਸੀ। ਜਦੋਂ ਉਸਾਰੀ ਦੌਰਾਨ ਹੀ ਅੱਜ ਮਤਲਬ ਵੀ ਉਹ ਕੰਧ ਗਿਰ ਗਈ ਉਹਦੀ। ਕੰਧ ਦੇ ਥੱਲੇ ਜਿਹੜੇ ਮਤਲਬ ਮਜ਼ਦੂਰ ਕੰਮ ਕਰਦੇ ਸੀ, ਉਹ ਮਤਲਬ ਪੰਜ ਜਣੇ ਮਤਲਬ ਆ ਗਏ ਥੱਲੇ, ਜਿਨ੍ਹਾਂ ਚੋਂ ਤਿੰਨਾਂ ਦੀ ਡੈਥ ਹੋ ਗਈ ਆ, ਇੱਕ ਪਟਿਆਲੇ ਡੈਥ ਹੋ ਗਈ ਸੀ, ਦੋ ਇੱਥੇ ਸੁਨਾਮ ਹੋ ਗਈ ਤੇ ਇੱਕ ਜ਼ਖਮੀ ਆ ਉੱਥੇ ਪਟਿਆਲੇ ਤੇ ਇੱਕ ਇੱਥੇ ਸੁਨਾਮ ਦਾ ਹੈ। ਬਾਕੀ ਉਹਨਾਂ ਦੀ ਸਟੇਟਮੈਂਟ ਆ ਜੋ ਵੀ ਆ ਵਾਰਸ ਉਹਨਾਂ ਦੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ।